ਨਾਕਾ ਲੱਗਾ ਸੀਗਾ ਪਠਾਨਕੋਟ ਚੌਂਕ ਦੇ ਵਿੱਚ, ਉਹ ਬੰਦੇ ਨੂੰ ਕੁੱਟ ਰਹੇ ਸੀ। ਸਾਨੂੰ ਕਿਤੇ ਰਾਹਗੀਰ ਨੇ ਜਾ ਕੇ ਦੱਸਿਆ ਵੀ ਸਾਡੇ ਵੱਢ ਟੁੱਕ ਕਰ ਰਹੇ ਆ। ਤੇ ਅਸੀਂ ਉਹਦੇ ਨਾਕਾ ਲੱਗਾ ਸੀਗਾ ਪਠਾਨਕੋਟ ਚੌਂਕ ਦੇ ਵਿੱਚ, ਉਹ ਬੰਦੇ ਨੂੰ ਕੁੱਟ ਰਹੇ ਸੀ। ਸਾਨੂੰ ਕਿਤੇ ਰਾਹਗੀਰ ਨੇ ਜਾ ਕੇ ਦੱਸਿਆ ਵੀ ਸਾਡੇ ਵੱਢ ਟੁੱਕ ਕਰ ਰਹੇ ਆ। ਤੇ ਅਸੀਂ ਉਹਦੇ
ਐਸਆਈ ਸਾਹਿਬ, ਐਸਆਈ ਸਾਹਿਬ।
ਕਿੱਥੇ ਕਿੱਥੇ
ਇਹ ਫੈਰ ਇੱਕ ਰੌਂਦ ਤਾਂ ਮੈਂ ਇੱਥੋਂ ਲਿਆ
ਤੋੜ ਭੰਨ ਕਰ ਦਿੱਤੀ ਉਹਨਾਂ ਦੀ ਤੇ ਨਾਲੇ ਵਿੱਚ ਟਕੂਏ ਪਰਛੇ ਮਾਰੇ ਉਹਨਾਂ ਦੇ ਚੰਗੇ ਚੰਗੇ।
ਨਹੀਂ, ਕੋਈ ਗੋਲੀ ਗੋਲੀ ਵੀ ਚੱਲੀ ਇੱਥੇ?
ਗੋਲੀ ਇੱਕ ਚੱਲੀ, ਮੈਂ ਦੋ ਦੋ ਫਾਇਰ ਦੋ ਫਾਇਰ ਕੀਤੇ।
ਇੱਕ ਚੱਲੀ ਆ। ਕਿਹਨਾਂ ਨੇ ਚਲਾਈ ਗੋਲੀ? ਕਿਹੜੀ ਗੱਡੀ ਦੇ ਮੁੰਡੇ ਆਏ ਸੀ?
ਉਹ ਜਿਹੜੇ ਕਾਲੀ ਗੱਡੀ ਵਾਲੇ।
ਕਾਲੀ ਗੱਡੀ ਵਾਲੇ ਮੁੰਡੇ ਨੇ ਚਲਾਈ?
ਆ ਉਹਨਾਂ ਚਲਾਈ ਸੀ।
ਅੱਛਾ, ਇੱਕ ਫਾਇਰ ਕੀਤਾ ਤੇ ਦੂਸਰੇ ਮੁੰਡੇ ਕਿਹੜੀ ਗੱਡੀ ਸੀ?
ਹਾਂ, ਉਹ ਗੱਡੀ ਨੇ ਮੋਟਰਸਾਈਕਲ ਤੇ ਸੀ।
ਅੱਛਾ, ਉਹ ਮੋਟਰਸਾਈਕਲ ਤੇ ਸੀ।
ਹਾਂ,
ਗੋਲੀ ਮੋਟਰਸਾਈਕਲ ਵਾਲਿਆਂ ਨੂੰ ਮਾਰੀ ਗਈ, ਉਹ ਦੂਸਰੀ ਗੱਡੀ ਵਾਲਿਆਂ ਨੂੰ ਮਾਰੀ ਹੈ?
ਮੋ- ਮੋਟਰਸਾਈਕਲ ਵਾਲੇ ਮਾ- ਮਾਰਦੇ ਸੀ ਗੱਡੀ ਨੂੰ।
ਮੋਟਰਸਾਈਕਲ ਵਾਲੇ ਨੂੰ ਮਾਰਦੇ ਸੀਗੇ ਗੱਡੀ ਵਾਲੇ?
ਆ ਗੱਡੀ ਗੱਡੀ ਵਾਲੇ ਨੇ ਮਾਰੀ ਇਹਨੂੰ ਜਾਣੀ ਕਿ।
ਅੱਛਾ, ਨਹੀਂ ਨਹੀਂ, ਗੋਲੀ ਚਲਾਈ ਕਿਹਨੇ, ਮੋਟਰਸਾਈਕਲ ਵਾਲੇ ਨੇ, ਗੱਡੀ ਵਾਲੇ ਨੇ?
ਗੱਡੀ ਵਾਲੇ ਨੇ ਚਲਾਈ।
ਗੱਡੀ ਵਾਲੇ ਨੇ ਚਲਾਈ ਹੈ।
ਹਾਂ, ਗੱਡੀ ਤਾਂ ਇੱਧਰੋਂ ਆਈ ਆਪਣੇ।
ਕਿੱਧਰੋਂ ਆਈਆਂ ਇਹ ਗੱਡੀ? ਕਿੰਨੇ ਜਾਣੇ ਸੀਗੇ ਗੱਡੀ ਵਿੱਚ?
ਗੱਡੀ 'ਚ ਹੋਣੇ ਪੰਜ ਸੱਤ ਜਣੇ।
ਪੰਜ ਸੱਤ ਜਾਣੇ। ਤੇ ਮੋਟਰਸਾਈਕਲ ਤੇ ਦੋ ਜਾਣੇ?
ਮੋਟਰਸਾਈਕਲ ਤੇ ਵੀ ਚਾਰ ਪੰਜ ਜਣੇ ਸੀਗੇ।
ਅੱਛਾ, ਚਾਰ ਪੰਜ ਮੋਟਰਸਾਈਕਲ ਜਾਣੇ ਸੀਗੇ।
ਹਾਂ,
ਕੀ ਨਾਂ ਜੀ ਆਪਣਾ?
ਮੇਰਾ ਨਾਂ ਹੈਗਾ ਜੌਨ।
ਤੁਸੀਂ ਆਪਣੀ ਅੱਖੀਂ ਦੇਖਿਆ ਸਾਰਾ ਕੁਝ ਮਾਹੌਲ ਚੱਲ?
ਮੈਂ ਜਦੋਂ ਫਾਇਰ ਹੋਇਆ ਆਪਾਂ ਦੌੜ ਗਏ ਫਿਰ ਬਾਹਰ।
ਅੱਛਾ, ਫਾਇਰ ਵੀ ਕੀਤੇ ਉਹਨਾਂ ਨੇ?
ਹਾਂ, ਇੱਕ ਫਾਇਰ ਕੀਤਾ, ਮੈਂ ਫਿਰ ਦੌੜ ਗਿਆ।
ਲੜਾਈ ਹੋਈ ਕਿਹੜੀ ਗੱਲ ਤੋਂ ਪਤਾ ਲੱਗਿਆ ਕੁਝ?
ਕੁਛ ਵੀ ਨਹੀਂ, ਸਾਨੂੰ ਕੀ ਪਤਾ ਵੀ ਆਪਾਂ ਕਿਹੜਾ ਜਾਣਦੇ ਕਿਸੇ ਨੂੰ।
ਨਹੀਂ, ਇੱਥੇ ਲੜੇ ਕਿਹੜੀ ਗੱਲ ਤੋਂ ਲੈ ਕੇ? ਕੋਈ ਗੱਡੀ ਹਿੱਟ ਹੋਈ ਹੈ ਵਿੱਚ, ਐਕਸੀਡੈਂਟ ਹੋਇਆ ਉੱਦਾਂ?
ਕੋਈ ਦੱਸਿਆ ਹੀ ਕੋਈ ਨਹੀਂ। ਇੱਥੇ ਆ ਕੇ ਗੱਡੀ ਮਾੜੀ ਜਿਹੀ ਦੋ ਮਿੰਟ ਖੜੀ ਆ ਮਗਰ।
ਸ਼ਾਨ ਦੇ ਤੋੜ ਭੰਨ ਕਰਤੀ ਮੁੰਡੇ।
ਡਿਊਟੀ ਦੇ ਉੱਤੇ ਸੀਗਾ, ਕੋਈ ਦੋ ਸੌ ਮੀਟਰ ਦੀ ਦੂਰੀ ਤੇ ਨਾਕਾ ਲੱਗਾ ਆ। ਉਹ ਤੋਂ ਅੱਗੇ ਦੁੱਗਲ ਢਾਬਾ ਪੈਂਦਾ ਏਟੀਐਮ ਤੇ ਕਾਰਾਂ ਧੋਣ ਦਾ ਕੰਮ ਚੱਲਦਾ, ਉਹਦੇ ਲਾਗੇ ਕੋਈ ਕਾਰਾਂ ਤੇ ਆਪਸ ਵਿੱਚ ਹੀ ਇਹਨਾਂ ਦੀ ਤਕਰਾਰ ਹੋਇਆ।
ਹੂੰ
ਇੱਕ ਕਾਰ ਦੇ ਵਿੱਚ ਕੋਈ ਪੰਜ ਛੇ ਬੰਦੇ ਸੀਗੇ, ਉਹਦੇ ਪਿੱਛੇ ਨਾਲ ਮੋਟਰਸਾਈਕਲ ਵਾਲੇ ਬੰਦੇ ਸੀਗੇ ਤੇ ਉਹ ਬੰਦੇ ਨੂੰ ਕੁੱਟਮਾਰ ਕਰਦੇ ਜਾਏ ਸੀਗੇ ਤੇ ਸਾਨੂੰ ਆਣ ਕੇ ਦੱਸਿਆ ਕਿਸੇ ਰਾਹਗੀਰ ਨਾਮ ਵੀ ਬੰਦੇ ਉਹ ਵੱਢ ਟੁੱਕ ਕਰ ਰਹੇ ਆ।
ਹੂੰ
ਚਲੋ ਅਸੀਂ ਉਹਦੇ ਪਿੱਛੇ ਦੌੜੇ, ਉਹਨਾਂ ਦੇ ਪਿੱਛੇ ਉਹਨਾਂ ਕੋਲ ਕਾਰਾਂ ਸੀਗੀਆਂ, ਅਸੀਂ ਤੁਰ ਕੇ ਸੀਗੇ।
ਹੂੰ
ਉਹਨੀ ਫਿਰ ਉਹਨਾਂ ਦੇ ਰੌਂਦ ਵੀ ਫਾਇਰ ਕੀਤਾ, ਇੱਕ ਰੌਂਦ ਮੈਂ ਬਰਾਮਦ ਕਰ ਲਿਆ, ਖੋਲ ਜਿਹੜਾ ਚੱਲਿਆ ਹੋਇਆ।
ਹੂੰ ਕਿੰਨੇ ਰਾਉਂਡ ਹੋਏ ਟੋਟਲ?
ਹਾਂਜੀ, ਲੋਕੀ ਪਬਲਿਕ ਦੱਸਦੀ ਆ ਵੀ ਉਹਨੇ ਤਿੰਨ ਚਾਰ ਫਾਇਰ ਕੀਤੇ ਆ, ਫਾਇਰ ਕਰਦੇ ਆ ਟਰਾਂਸਪੋਰਟ ਨਗਰ ਵੱਲ ਨੂੰ ਚਲ ਗਏ ਆ।
ਕਿੰਨੇ ਰਾਉਂਡ ਕੀਤੇ? ਓਕੇ।
ਉਹਦੇ ਵਿੱਚੋਂ ਮੈਂ ਇੱਕ ਖੋਲ ਬਰਾਮਦ ਕਰਕੇ ਆਈਓ ਨੂੰ ਦੇ ਦਿੱਤਾ ਤੇ ਬਾਕੀ ਤਾਂ ਹੁਣ ਦੇਖ ਕੇ ਲੱਗਦੇ ਜੇ ਕੋਈ ਹੋਰ ਵੀ ਫਾਇਰ ਲੱਗ ਪਏ ਤਾਂ ਖੋਲ।
ਤੁਹਾਡੇ ਕਹਿਣ ਦਾ ਮਤਲਬ ਜੋ ਤੁਸੀਂ ਅਜੇ ਤੱਕ ਦੱਸਿਆ ਹੈਗਾ, ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜਿਹੜੀ ਲੜਾਈ ਹੈ ਪਿੱਛੋਂ ਹੀ ਕਿਤੇ ਹੁੰਦੀ ਆਈ ਹੈ,
ਹਾਂਜੀ ਹਾਂਜੀ,
ਰੰਜਿਸ਼ਨ ਪਿੱਛੋਂ ਕਿਤੇ ਆਪਸ ਵਿੱਚ ਆ।
ਪਿੱਛੋਂ ਹੋ ਸਕਦੀ ਆ ਜਾਂ ਪਹਿਲਾਂ ਰੰਜਿਸ਼ ਹੋ ਸਕਦੀ ਆ। ਹਾਂਜੀ, ਫਾਇਰ ਜੀ ਚਾਰ ਕਹਿੰਦੇ ਆ
ਹੁਣ ਆਈਓ ਸਾਹਿਬ ਨੂੰ ਅ, ਮਾਮਲਾ ਦਰਜ ਕਰ ਲਿਆ, ਕੀ ਕੀਤਾ ਹੈਗਾ?
ਚਾ ਹਾਂਜੀ ਹਾਂਜੀ, ਮੈਂ ਕਾਲ ਕਰ ਦਿੱਤੀ ਕੰਟਰੋਲ ਤੇ ਜੀ, ਆਈਓ ਆ ਗਿਆ ਆ। ਆਈਓ ਹੁਣ ਦੇਖਭਾਲ ਉਹਨਾਂ ਬੰਦਿਆਂ ਦੇ ਪਿੱਛੇ ਲੱਗੇ, ਉਹ ਗਏ, ਉਹਨਾਂ ਪਿੱਛੇ ਦੇਖਦੇ ਆ ਕੀ ਕਾਰਵਾਈ।
ਉੱਥੇ ਗੋਲੀ ਚੱਲੀ ਆ ਪਠਾਨ। ਨਹੀਂ ਨਹੀਂ, ਕੁਛ ਹੈ ਨਹੀਂਗਾ, ਰਿਕਾਰਡਿੰਗ ਕਰਦਾ ਵਾ ਮੈਂ। ਬੰਦੇ ਹੈ ਨਹੀਂ ਨਾ। ਭਾਜੀ, ਤੇ ਕਿੰਨੇ ਗੋਲ ਹੋ ਗਏ ਹੁਣ?
ਖੋਲ ਜੀ ਸਾਡੇ ਕੋਲ ਤਿੰਨ ਹੋ ਗਏ, ਦੋ ਚੱਲੇ, ਇੱਕ ਜਿੰਦਾ ਕਾਰਤੂਸ ਦਾ ਕਾਰਤੂਸ ਨਿਕਲ ਗਿਆ।
ਠੀਕ ਹੈ।
इधर से झगड़ा हुआ, मेरे बच्चे थे।
नाम क्या तुम्हारा?
अंशी है।
आंशी।
हाँ।
क्या बात हुई है?
वहां पर बैठे हुए थे हम तो, इसको दवाई दिला के लेके आए थे, हाँ ना। और ये मेरे बच्चे थे दोनों। वो झगड़ा हुआ ना, अब ये लड़की तो मेरी यहाँ पर हुआ, मैं सोलह दिया था। अरे बच्चे को लेके मैं चाय पिलाने के लिए वहां से बात दे दिया, चाय पिलाने के लिए। मेरे को चाय पिलाएंगे बच्चे। अब इतने से होता इधर से काली कार आई थी, उसको भी, और वो बंदे इधर भी खड़े होते हैं, उधर भी खड़े होते हैं। वो तो आज जैसे आया ना, जैसे वो गाड़ी पे कोई ईंट की मार रहे, पत्थर की मार रहे हैं, वो क्या क्या कर रहे हैं। जिस तरह तो कोई क्या क्या चला रहे हैं, खूना खून हो गया इधर के। वो दस बारह गाड़ी थी बाबू। हाँ, फिर जितने हम तो फिर मेरा तो उधर तो ध्यान नहीं दिया मैंने, और मेरे दोनों बच्चे को पकड़ के और इसको पकड़ के मैं इधर साइड में आ गए। मैं तो
दूसरे को गोली चला रहे थे दोनों?
हाँ, उधर चला रहे थे वो, उधर उधर।
अच्छा।
हाँ, उधर उसका तो वहाँ सब लोगों ने सुना इधर। हाँ, सब लोगों ने सुना उसका तो उधर चल रहे थे वो गोली।
कितनी गोली चलाई, कुछ पता है?
दो, मेरे को तो एक बार का ही ध्यान है, फिर तो मैं बच्चे को लेकर इधर से। हाँ हाँ, ध्यान है ना। हाँ, दो बार।
गोली कितनी बार सुनी? दो बार सुनी।
फिर मैं इधर चले गए थे मेरे बच्चे को पकड़ के।
ਤੋੜ ਭੰਨ ਕਰ ਦਿੱਤੀ ਉਹਨਾਂ ਦੀ ਤੇ ਨਾਲੇ ਵਿੱਚ ਟਕੂਏ ਪਰਸੇ ਮਾਰੇ ਉਹਨਾਂ ਦੇ ਚੰਗੇ ਤਰ੍ਹਾਂ।
ਨਹੀਂ,
ਕੋਈ ਗੋਲੀ ਗੋਲੀ ਵੀ ਚੱਲੀ ਇੱਥੇ?
ਗੋਲੀ ਇੱਕ ਚੱਲੀ, ਮੈਂ ਦੋ ਦੋ ਫਾਇਰ ਦੋ ਫਾਇਰ ਕੀਤੇ।
ਇੱਕ ਚੱਲੀ ਹੈ। ਕਿਹਨਾਂ ਨੇ ਚਲਾਈ ਗੋਲੀ? ਕਿਹੜੀ ਗੱਡੀ ਦੇ ਮੁੰਡੇ ਆਏ ਸੀ?
ਉਹ ਜਿਹੜੇ ਕਾਲੀ ਗੱਡੀ ਵਾਲੇ ਆ ਉਹਨਾਂ ਚਲਾਈ।
ਕਾਲੀ ਗੱਡੀ ਵਾਲੇ ਮੁੰਡੇ ਨੇ ਚਲਾਈ? ਅੱਛਾ, ਇੱਕ ਫਾਇਰ ਕੀਤਾ ਤੇ ਦੂਸਰੇ ਮੁੰਡੇ ਕਿਹੜੀ ਗੱਡੀ ਸੀ?
ਹਾਂ, ਉਹ ਗੱਡੀ ਨੇ ਮੋਟਰਸਾਈਕਲ ਤੇ ਸੀ।
ਅੱਛਾ, ਉਹ ਮੋਟਰਸਾਈਕਲ ਤੇ ਸੀ।
ਹਾਂ,
ਗੋਲੀ ਮੋਟਰਸਾਈਕਲ ਵਾਲਿਆਂ ਨੂੰ ਮਾਰੀ ਗਈ ਉਹ ਦੂਸਰੀ ਗੱਡੀ ਵਾਲਿਆਂ ਨੂੰ ਮਾਰੀ ਹੈ?
ਮੋ- ਮੋਟਰਸਾਈਕਲ ਵਾਲੇ ਮਾ- ਮਾਰਦੇ ਸੀ ਗੱਡੀ ਨੂੰ।
ਮੋਟਰਸਾਈਕਲ ਵਾਲੇ ਨੂੰ ਮਾਰਦੇ ਸੀਗੇ ਗੱਡੀ ਵਾਲੇ?
ਹਾਂ, ਗੱਡੀ ਗੱਡੀ ਵਾਲੇ ਨੇ ਮਾਰੀ ਇਹਨੂੰ ਜਾਣੀ ਕਿ
ਤੇ ਨਹੀਂ ਨਹੀਂ, ਗੋਲੀ ਚਲਾਈ ਕਿਹਨੇ, ਮੋਟਰਸਾਈਕਲ ਵਾਲੇ ਨੇ, ਗੱਡੀ ਵਾਲੇ ਨੇ?
ਗੱਡੀ ਵਾਲੇ ਨੇ ਚਲਾਈ।
ਗੱਡੀ ਵਾਲੇ ਨੇ ਚਲਾਈ ਹੈ।
ਹਾਂ, ਗੱਡੀ ਤਾਂ ਇੱਧਰੋਂ ਆਈ ਆਪਣੇ।
ਕਿੱਧਰੋਂ ਆਈਆਂ ਸੀ ਗੱਡੀ? ਕਿੰਨੇ ਜਾਣੇ ਸੀਗੇ ਗੱਡੀ ਵਿੱਚ?
ਗੱਡੀ 'ਚ ਹੋਣੇ ਪੰਜ ਸੱਤ ਜਣੇ
ਪੰਜ ਸੱਤ ਜਾਣੇ। ਤੇ ਮੋਟਰਸਾਈਕਲ ਤੇ ਦੋ ਜਾਣੇ?
ਮੋਟਰਸਾਈਕਲ ਤੇ।